ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਜੋਰਡੀ ਤੇ ਤੁਸੀਂ ਦੇਖ ਰਹੇ ਹੋ ਤੇਤੀ ਨੰਬਰ ਪਾਸ ਵਾਲੇ। ਦੋਸਤੋ, ਅੱਜ ਮੈਂ ਇੱਕ ਹੋਰ ਨਵੀਂ ਵੀਡੀਓ ਨਾਲ ਤੁਹਾਡੇ ਮੂਹਰੇ ਹਾਜ਼ਰ ਹੋਇਆ ਔਰ ਇਸ ਵੀਡੀਓ ਦੇ ਵਿੱਚ ਮੈਂ ਅ, ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰੂੰਗਾ, ਕਿਉਂਕਿ ਮੈਂ ਹਮੇਸ਼ਾ ਇੱਥੇ ਵੀਡੀਓ ਬਣਾ ਰਿਹਾ ਇੰਗਲੈਂਡ ਦੇ ਵਿੱਚ ਆ ਕੇ, ਜਿਹਦੇ ਵਿੱਚ ਮੈਂ ਸ਼ੋਅ ਕਰਦਾ ਹਾਂ ਵੀ ਇੰਡੀਆ ਤੇ ਇੰਗਲੈਂਡ ਦੇ ਵਿੱਚ ਕੰਪੈਰੀਜ਼ਨ ਹਲਕਾ ਹਲਕਾ, ਵੀ ਕੀ ਕੀ ਕੰਮ ਦੇ ਵਿੱਚ ਫਰਕ ਕੀ ਹੈਗਾ ਇੱਥੇ ਤੇ ਉੱਥੇ, ਹਨਾ। ਤੇ ਦੋਸਤੋ, ਮੈਂ ਹੁਣ ਇੱਕ ਗੱਲ ਕਰਨ ਲੱਗਾ ਤੁਹਾਡੇ ਨਾਲ। ਆਹ ਦੇਖਿਓ, ਆ ਆਹ ਦੋਸਤੋ ਟਰੱਕ ਆ, ਇਹ ਕੰਕਰੀਟ ਪੰਪ ਆ ਇਹ, ਜਿਹੜਾ ਕਿ ਅ, ਜਿਹਨੂੰ ਆਪਾਂ ਕਹਿੰਦੇ ਲੈਂਟਰ ਪਾਉਣਾ ਆ ਤੇ ਹੁੰਦਾ ਨਾ ਕੋਈ ਪੰਪ ਆ ਜੀ, ਇਹਨਾਂ ਦੂਰ ਲੈ ਜਾਂਦੇ ਆਪਾਂ ਪਾਈਪਾਂ ਨਾਲ, ਉਹ ਸਿਸਟਮ ਆ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਾ ਦੋਸਤੋ, ਇਸ ਪੰਪ ਨੂੰ ਆਪਰੇਟ ਕਰਨ ਵਾਸਤੇ ਆਹ ਬਾਈ ਇਕੱਲਾ ਹੀ ਆਇਆ ਆ। ਇਹ ਇਕੱਲੇ ਨੇ ਪੰਪ ਡਰਾਈਵ ਕਰਕੇ ਲਿਆਇਆ ਵੀ ਆ, ਆ ਸਾਰੀਆਂ ਪਾਈਪਾਂ ਵੀ ਕੱਢ ਲਈਆਂ ਆ, ਪਾਈਪਾਂ ਕੱਢ ਕੇ ਤਾਂ ਇਹਨੇ ਆ ਸਾਰਾ ਕੁਝ ਇਕੱਲੇ ਨੇ ਜੋੜਿਆ ਜੀ। ਕਿੱਦਾਂ, ਠੀਕ ਹੋ?
ਹੂੰ, ਕੀ ਬਾਤ ਹੈ, ਕਹਿੰਦਾ ਕਿਉਂ ਸੈੱਟ ਸੈੱਟ, ਉਹ ਕੀ ਬਾਤਾਂ ਨੇ ਯਾਰ, ਤੁਸੀਂ ਨਾ ਕਰੋਗੇ ਸਾਡੀ ਇੰਟਰਵਿਊ।
ਆ ਜਾਓ, ਆ ਜਾਓ, ਤੁਹਾਡੇ ਨਾਲ ਗੱਲ ਕਰਦੇ ਆ। ਗੁੱਡ, ਆ ਫੜੋ, ਹਨਾ। ਭਾਜੀ, ਮੈਂ ਗੱਲ ਸਿਰਫ ਇਹ ਕਰਦਾ ਸੀ, ਮੈਂ ਕਿਹਾ ਇਹ ਬਾਈ ਇਕੱਲਾ ਹੀ ਪੰਪ ਲੈ ਕੇ ਆਇਆ, ਇਕੱਲੇ ਨੇ ਪੰਪ ਲਿਆਂਦਾ, ਇਕੱਲੇ ਨੇ ਸਾਰਾ ਕੁਝ ਕਰ ਲਿਆ, ਹਾਂ ਹਨਾ।
ਹੂੰ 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 ਕੱਲੇ ਨੇ ਲਾਈਨ ਕੀਤੀ ਆ।
ਤੇ ਸਾਡੇ ਉੱਥੇ ਬਾਰਾਂ ਚੌਦਾਂ ਬੰਦੇ ਨਾਲ ਹੋਣੇ ਸੀ, ਸ਼ਾਮ ਤੱਕ ਲੰਗਰ ਪਕਣਾ ਹੈ।
ਸਾਡੇ ਦੋ ਤਿੰਨ ਕੁ ਸਾਈਡ ਤੇ ਲੰਮ ਕੇ ਵੀ ਆਉਣੇ ਸੀਗੇ ਤੇ ਪੰਜ ਛੇ ਪਿੰਡ ਵਾਲੇ ਮੋੜ ਦੇ ਪਹਿਲਾਂ ਖੜੇ ਹੋਣੇ ਵੀ ਟਰੱਕ ਆ ਗਿਆ, ਉਹ ਟਰੱਕ ਆ ਗਿਆ ਓਏ।
ਹਾਂ ਬਸ ਨਾ, ਸਾਡੇ ਉੱਥੇ ਇਹ ਕੰਮ ਇਹਨੇ ਇਕੱਲੇ ਨੇ ਕੀਤਾ।
ਠੀਕ ਹੈ ਨਾ
ਆ ਸਾਰੀਆਂ ਪਾਈਪਾਂ,
ਭਾਜੀ, ਇਹੀ ਇਹ ਮੁਲਕ ਦੀ ਭਾਜੀ, ਮੁਲਕਾਂ ਦੀ ਤਾਂ ਹੀ ਹੈ ਤਰੱਕੀਆਂ।
ਆ ਸਾਰੀਆਂ ਪਾਈਪ, ਆ ਸਾਰੀਆਂ ਪਾਈਪਾਂ ਇਹਨੇ ਇਕੱਲੇ ਨੇ ਲਾਈਆਂ ਆ।
ਬਿਲਕੁਲ ਦੇ ਆ ਮੁੰਡੇ ਨੇ ਕੱਲੇ ਨੇ ਜੁਆਇੰਟ ਲਾਏ ਸਾਰੇ ਹੀ।
ਹਾਂ, ਸਾਰੇ ਹਨਾ।
ਤੇ ਹੁਣ ਕੰਕਰੀਟ ਆਉਣੀ ਆ, ਆਪਾਂ ਦੋ ਬੰਦੇ ਖੜੇ ਆ, ਦੇਖੀ ਸ਼ਾਮ ਦੇ ਕੰਕਰੀਟ ਪਾ ਤਿੰਨ ਲੋਰੀਆਂ ਹੋਣੀਆਂ ਹੁਣ।
ਹੁਣ ਤੇ ਮੈਂ ਉਹੀ ਦਿਖਾਊਂਗਾ ਨਾ ਇਸ ਵੀਡੀਓ ਦੇ ਵਿੱਚ।
ਕੋਈ ਪੈਂਦੀ ਹਾਂ ਕੰਕਰੀਟ ਪੈਂਦੀ ਦਿਖਾ ਲਾਂਗੇ, ਦੇਖਿਓ।
ਹਾਂ, ਹੁਣ ਦੇਖਿਓ, ਅੱਛਾ ਹੋਇਆ ਫਰਕ ਦੇਖੋ ਕੀ ਪਿਆ ਭਾਜੀ ਇਹਦੇ ਵਿੱਚ, ਇਦਾਂ ਫਰਕ ਪਿਆ ਆ ਵੀ ਇਹ ਇਕੱਲੇ ਬੰਦੇ ਨੇ ਸਾਰਾ ਕੰਮ ਕੀਤਾ। ਸਾਡੇ ਉੱਥੇ ਬਾਰਾਂ ਤੇਰਾਂ ਬੰਦੇ ਨਾਲ ਹੋਣੇ ਸੀ ਇੱਕ ਟਰੱਕ ਦੇ।
ਨਹੀਂ, ਮੈਂ ਇਕੱਲੇ ਨੇ ਨਹੀਂ, ਉਹ ਮੁੰਡੇ ਨੇ ਜਿਹੜਾ ਪੰਪ ਲੈ ਕੇ ਆਇਆ।
ਆ ਆ ਬਾਈ ਦੇ ਉਹ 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 ਮਾਈ- ਉਹ ਰਹਿੰਦੇ, ਇਹਨਾਂ ਨੇ ਕੀਤਾ ਜੀ, ਹਨਾ।
ਯੈਸ।
ਤੇ ਅੱਛਾ, ਸਾਡੇ ਉੱਥੇ ਬਾਰਾਂ ਤੇਰਾਂ ਬੰਦੇ ਨਾਲ ਹੋਣੇ ਸੀ ਔਰ ਉਹਦੇ ਵਿੱਚ ਪਤਾ ਕੀ ਹੋਣਾ ਸੀ?
ਹੂੰ
ਲੰਗਰ ਪਕਾਉਣਾ, ਬੀਬੀਆਂ ਵੱਖਰੀਆਂ ਲੱਗੀਆਂ ਹੋਣੀਆਂ ਸੀ, ਚਾਹ ਪਾਣੀ ਵੱਖਰਾ ਚੱਲ ਰਿਹਾ, ਸ਼ਾਮ ਨੂੰ ਬੋਤਲਾਂ ਵੱਖਰੀਆਂ, ਸ਼ਾਮ ਨੂੰ ਬੋਤਲਾਂ ਬੋਤਲਾਂ ਵੱਖਰੀਆਂ ਚੱਲਣੀਆਂ ਸੀ।
ਹੂੰ ਟਰਾਲੀ ਟਰਾਲੀ ਇੱਕ ਪਾਸੋਂ ਭਰੀ ਵੱਖਰੀ ਆਉਣ ਦੇਣੀ, ਮੇਲਾ ਲੱਗਾ ਹੋਣਾ ਸੀ।
ਲਓ ਜੀ ਬੋਤਲਾਂ, ਉਹ ਹੋ ਹੋ ਲੈਂਟਰ ਪੈ ਗਿਆ, ਲੈਂਟਰ ਪੈ ਗਿਆ।
ਵਾਹ, ਨਹੀਂ ਨਹੀਂ ਨਹੀਂ, ਬੋਤਲਾਂ ਤਾਂ ਇੱਥੇ ਅਸੀਂ ਵੀ ਚਲਾਵਾਂਗੇ, ਉੱਦਾਂ ਅਸੀਂ ਵੀ ਚਲਾਵਾਂਗੇ ਬੋਤਲ ਸ਼ਾਮ ਨੂੰ ਆਹ ਤਿੰਨ ਚਾਰ ਬੰਦੇ ਕਰਾਂਗੇ ਜੋ ਇੱਧਰ ਦੀ ਗੱਲ ਨਹੀਂ, ਪਰ ਡਿਫਰੈਂਟ ਹੈ ਬਾਈ।
ਅੱਛਾ ਹਾਂ, ਆਹ ਪਰ ਆਹ ਦੇਖੋ, ਆਹ ਸਾਰਾ ਸਿਸਟਮ ਇਦਾਂ ਬਣਨਾ, ਆਹ ਸਾਰਾ ਭਰਨਾ ਹੈ ਜੀ ਕੰਕਰੀਟ ਦੇ ਨਾਲ। ਪਰ ਇੱਕ ਚੀਜ਼ ਜਿਹੜੀ ਦੇਖਣ ਵਾਲੀ ਮੈਨੂੰ ਇਹ ਸੀ ਲੱਗੀ ਵਧੀਆ, ਕੋਈ ਬੰਦਾ ਇਕੱਲਾ ਹੀ ਆ ਯਾਰ ਭਾਜੀ, ਕੋਈ ਬੰਦਾ ਨਹੀਂ, ਆਪੂ ਚਲਾ ਕੇ ਲੈ ਕੇ ਆਇਆ, ਆਪੂ ਹੀ ਸਾਰਾ ਕੁਝ ਕਰ ਰਿਹਾ ਹਨਾ, ਆਪ ਹੀ ਸਾਰਾ ਕੁਝ ਬਣਾ ਰਿਹਾ,
ਹੂੰ, ਨਜ਼ਾਰੇ ਲਿਆ ਤੇ ਹੋਰ ਹੋਰ ਆਹੋ। ਕੱਲ ਮੈਂ ਤੇ ਸਿੰਘ ਕੱਲਾ ਹੀ ਸੀਗਾ, ਮੈਂ ਮਸ਼ੀਨ ਚਲਾਉਂਦਾ ਸਿੰਘ ਕੱਲਾ ਡਾ ਬਾਈ, ਦੋ ਬੰਦੇ ਕੱਲ ਪੱਟ ਕੇ ਚੱਲ ਗਿਆ ਸੀ ਤੇ ਦੋ ਬੰਦੇ ਨੇ ਪਟਾਕੇ ਪਾਤੇ ਹੈਂ, ਦੇਖ ਲਓ।
ਸਾਰਾ ਕੁਝ ਕਰਤਾ। ਦੇਖ ਲਓ, ਇਹ ਆ ਭਾਜੀ ਇੰਗਲੈਂਡ ਕੰਮ 'ਚ ਫਰਕ ਬਹੁਤ ਆ।
ਹਾਂ, ਮੁਲਕ ਤਾਂ ਹੀ ਤਰੱਕੀ ਕਰਦੇ ਵੀਰੇ, ਤਾਂ ਹੀ ਤਰੱਕੀ ਕਰਦੇ ਆ। ਹੁਣ ਇਹ ਥੋੜ੍ਹਾ ਵੀ ਹੁਣ ਵੋਟਾਂ ਆਉਣ ਵਾਲੀਆਂ ਆ ਤਾਂ ਮੇਲੇ ਲੱਗੇ ਪਏ ਪਿੰਡਾਂ 'ਚ ਪਿੱਪਲਾਂ ਦੇ ਥੱਲੇ, ਠਾਹ ਠਾਹ ਦਾਰੂ ਚੱਲਣ ਡਈ, ਵੋਟਾਂ ਆ ਗਈਆਂ, ਵੋਟਾਂ ਆ ਗਈਆਂ, ਬੜੀਰ ਵੇਲੀ ਖਾਣ ਨੂੰ ਬੈਠੀ ਆ। ਲੈ ਤੇ ਇੱਥੇ ਸ਼ਾਮ ਨੂੰ ਕਿਹਨੂੰ ਸੱਦ ਕੇ ਦਿਖਾ, ਅਗਲਾ ਆਉਂਦਾ ਹੀ ਨਹੀਂ।
ਨਹੀਂ ਨਾ, ਉਹ ਇੱਥੇ ਤਾਂ ਉੱਦਾਂ ਕਿਸੇ ਨੂੰ ਬੁਲਾ ਲਓ, ਆ ਸਾਰਾ ਜਾਣਾ, ਕੰਮ ਹੀ ਨਾ ਕਰਨਾ ਬਸ, ਇਹ ਚੀਜ਼ ਦਾ ਫਰਕ ਪੈਂਦਾ।
ਇਹ ਤਾਂ ਹੈ।
ਲਓ ਜੀ, ਹੁਣ ਤੁਹਾਨੂੰ ਕੰਕਰੀਟ ਪੈਂਦੀ ਵੀ ਦਿਖਾਵਾਂਗੇ, ਬਸ ਹੁਣ ਥੋੜਾ ਹੋਲਡ ਕਰੋ, ਅਗਲੀ ਵੀਡੀਓ ਅਗਲੇ ਕਲਿੱਪ ਵਿੱਚ ਦਿਖਾਵਾਂਗੇ ਜੀ।
ਕੰਕਰੀਟ ਆਪਣੀ ਆਉਣ ਵਾਲੀ, ਬਸ ਲੌਰੀਆਂ ਆਉਂਦੀ ਪਈ ਆ। ਬਿਲਕੁਲ ਜੀ।
ਲਓ ਬਈ ਦੋਸਤੋ, ਲੌਰੀ ਆ ਗਈ ਆ, ਹਨੇਰੀ ਹੁੰਗਰਿਆਂ ਨੇ ਠਾ ਦੇਣੀ ਆ, ਦੇਖ ਲਓ। ਆ ਲਓ ਜੀ, ਆਰ ਐਮ ਐਸ ਵਾਲਿਆਂ ਦੀ ਕੰਕਰੀਟ ਆ ਗਈ ਆ ਤੇ ਇਹਨਾਂ ਨੇ ਕਰਤਾ ਕੰਮ ਸਟਾਰਟ। ਮੈਂ ਦੇਖੋ ਕੱਲਾ ਹੀ ਬੰਦਾ, ਹੁਣ ਇਹਨੇ ਕੰਮ ਧੱਕੀ ਫਿਰਨਾ ਸਾਰਾ। ਇੱਕ ਉਹ ਪਿੱਛੇ ਹੁਣ ਲੌਰੀ ਵਾਲਾ ਡਰਾਈਵਰ ਆ ਗਿਆ ਜਿਹੜਾ ਲੈ ਕੇ ਆਇਆ, ਠੀਕ ਆ ਜੀ। ਤੇ ਆਹ ਦੇਖੋ, ਹੁਣ ਇੱਥੋਂ ਜਾਊਗੀ ਕੰਕਰੀਟ ਸਾਰੀ ਪਊਗੀ। ਤਾਂ ਹੁਣ ਤੁਹਾਨੂੰ ਮੈਂ ਥੋੜ੍ਹਾ ਥੋੜ੍ਹਾ ਮਾਹੌਲ ਦਿਖਾਊਂਗਾ ਵੀ ਕੰਮ ਕਿੱਦਾਂ ਹੁੰਦਾ ਪਿਆ ਤੇ ਕੀ ਕੀ ਚੱਕਰ ਆ। ਦੋ ਲੌਰੀ ਆ ਗਈ ਆ, ਇੱਕ ਉਹ ਖੜ ਗਈ ਆ ਕੇ, ਠੀਕ ਆ ਜੀ, ਇੱਕ ਇੱਧਰ ਆ ਗਈ ਆ। ਆ ਆ ਗਿਆ ਗੋਰਾ, ਇਹ ਪਾਊਗਾ ਧੱਕ।
ਠੀਕ ਆ ਜੀ। ਤੇ ਇਸ ਤਰੀਕੇ ਨਾਲ ਜੀ ਇਹ ਯੂਕੇ ਦੇ ਕੰਮ ਆ ਜੀ, ਇੰਗਲੈਂਡ 'ਚ ਆਹ ਕੰਮ ਚੱਲਦਾ ਆ। ਤੇ ਮੈਂ ਨਾਲ ਨਾਲ ਤਾਂ ਵੀਡੀਓ ਬਣਾ ਰਿਹਾ, ਮੈਂ ਕਿਹਾ ਚਲੋ ਮੌਕਾ ਮਿਲਿਆ ਦਿਖਾਉਣ ਦਾ ਵੀ ਚਲੋ ਇਹ ਵੀ ਥੋੜ੍ਹਾ ਸ਼ੇਅਰ ਕਰਦੇ ਆ ਤੁਹਾਡੇ ਨਾਲ ਵੀ ਕਿਵੇਂ ਕਿਵੇਂ ਮਾਹੌਲ ਆ ਇਹ, ਕਿਵੇਂ ਮਿਹਨਤ ਹੁੰਦੀ ਆ। ਤੇ ਆਹ ਸਾਰਾ ਹੁਣ ਜਾਊਗਾ ਪਿੱਛੇ ਤੱਕ, ਕਰੂਗੇ ਇਹ ਸਾਰਾ ਮਾਹੌਲ ਬਣਾਉਗੇ। ਆਹ ਸਾਡੇ ਬਿਲਡਰ ਸਾਹਿਬ ਆ, ਇਹਨਾਂ ਦਾ ਪ੍ਰੋਜੈਕਟ ਆ ਇਹ ਵਾਲਾ ਸਾਰਾ। ਤੇ ਇਸ ਤਰੀਕੇ ਦਾ ਹੋਣਾ ਜੀ। ਤੇ ਉਹ ਉੱਧਰ ਦੋ ਲੋਰੀਆਂ ਕੰਪਲੀਟ ਆ। ਤੇ ਹੁਣ ਨਾਲ ਨਾਲ ਤੁਹਾਨੂੰ ਕੰਕਰੀਟ ਪੈਂਦੀ ਦਿਖਾਉਂਦੇ ਆ ਜੀ।
It's already wet. Yeah. Good, my brother, good.
ਆਹ ਲਓ ਜੀ ਇਹਨਾਂ ਨੇ, ਭਾਜੀ ਇਹ ਕੀ ਕਰਦੇ ਪਏ?
ਇਹਨਾਂ ਨੂੰ ਗਰਾਊਂਡ ਬਣਾ ਕੇ ਨਾ ਪੁਰਕ ਪਤਾ ਲੱਗ ਗਿਆ, ਪੰਜਾਬੀ ਚ ਆਪਾਂ ਇੰਡੀਅਨ ਕਹਿੰਦੇ ਘੋਲੂ ਬਣ ਗਿਆ। ਇਹਨੂੰ ਪ੍ਰੋਪਰ ਗਰਾਊਂਡ ਬਣਾ ਕੇ ਪੈਪ ਪਾ ਦੇਣਾ, ਇੱਥੇ ਤੱਕ ਆ ਜਾਣਾ ਉਹਨੇ।
ਅੱਛਾ, ਹੂੰ,
ਜਦੋਂ ਫਿਰ ਕੰਕਰੀਟ ਆ ਕੇ ਧੱਕ ਹੁੰਦੀ ਜਾਣੀ, ਇਹਨੇ ਮੋਰ ਮੋਰ ਸਮੂਥ ਕਰ ਦੇਣਾ ਲੈਣ ਨੂੰ, ਮਤਲਬ ਕੰਕਰੀਟ ਬਲੌਕ ਨਹੀਂ ਹੋਊਗੀ। ਇਹ ਨਾ ਹੋਵੇ ਕਿਤੇ ਬਲੌਕ ਹੋ ਗਿਆ ਫਿਰ ਖੋਲ ਕੇ ਚਲਾਉਣਾ ਬਹੁਤ ਔਖਾ ਹੋ ਜਾਣਾ।
ਅੱਛਾ ਅੱਛਾ
ਇਹ ਮੋਰ ਮੋਰੇ ਗਰਾਊਂਡ ਜਾਊਗਾ, ਉਹਨੂੰ ਸਮੂਥ ਕਰਦਾ ਜਾਊਗਾ।
ਅੱਛਾ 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 ਅੱਛਾ, ਸਹੀ ਆ। ਇਹ ਪ੍ਰੋਪਰ ਉਹੋ ਜਿਹੀ ਬਣਦੀ ਜਾ ਰਹੀ ਆ, ਕੀ ਕਹਿੰਦੇ ਆਪਾਂ ਉਹਨੂੰ, ਨੇਰੂ ਨੇਰੂ।
ਨੇਰੂ ਜਾਂ ਘੁ ਮੈਂ ਕੀ ਘੋਲੂ ਕਹਿ ਕਹਿੰਦਾ ਸੀ, ਮੈਂ ਘੋਲੂ ਕਹਿ ਆਹੋ ਏਦਾਂ ਦਾ ਕੁਛ ਹੁੰਦਾ।
ਤੁਸੀਂ ਘੋਲੂ ਕਿਹਾ, ਘੋਲੂ ਹੁੰਦਾ ਮਿੱਟੀ ਦਾ। ਹਾਂ, ਇਹ ਨੇਰੂ ਆ।
ਚੇਤਾ ਭੁੱਲ ਗਿਆ ਕੀ ਹੁੰਦਾ ਇਹ ਕੁੜੀ ਆ, ਪੱਚੀਆਂ ਸਤਾਈਆਂ ਸਾਲਾਂ ਦਾ ਆਪਣੀ ਸੁਰਤ ਨਹੀਂ, ਆਪਣੇ ਨਾਂ ਭੁੱਲ ਨੂੰ ਫਿਰਦੇ ਆ, ਘੋਲੂ ਕਿੱਥੇ ਚੇਤੇ ਰਹਿਣੇ ਆ।
ਇਹ ਸਹੀ ਆ, ਸਹੀ ਆ।
ਆਹੋ, ਇਹ ਵਧੀਆ ਪਤਲਾ ਕਰਕੇ ਬਣਾ ਕੇ ਪੈਰ ਚ ਪਾ ਦੇਣਾ, ਇੱਥੇ ਲਾ ਦੇਣਾ, ਢੱਕਣ ਦੇਣਾ ਲਾ ਇਹਦਾ, ਫਿਰ ਜਿਉਂ ਕੰਕਰੀਟ ਚੱਲਣੀ ਹੋਰ ਹੋਰ ਜਾਣਾ ਇਹਨੇ।
ਅੱਛਾ,
ਐ ਫਿਰ ਲੈ ਚੜਦੇ ਪਹਿਲਾਂ ਇਹਨੇ ਨਿਕਲਣਾ ਕੜਚ ਖੜਚ ਖੜਚ ਕਰਦੇ।
ਹਾਂ ਠੀਕ ਆ। ਲਓ ਜੀ, ਚੱਲ ਪਿਆ ਕੰਮ ਹੈ, ਹਨੇਰੀ ਆ ਗਈ ਆ। ਲਓ ਜੀ, ਆ ਆ ਜੀ ਕੰਮ ਹੋ ਗਿਆ ਸ਼ੁਰੂ। ਆ ਸਾਡਾ ਸਿੰਘ ਵੀ ਹੈਗਾ ਜੀ ਵਿੱਚ, ਇਦਾਂ ਦੀ ਗੱਲ ਨਹੀਂ ਹੈਗੀ। ਸਿੰਘ ਸਾਹਿਬ ਕਿੱਦਾਂ ਕਿੱਦਾਂ ਮਹਿਸੂਸ ਹੋ ਰਿਹਾ?
ਵਧੀਆ ਹੀ ਹੋ ਰਿਹਾ।
ਵਧੀਆ ਹੋ ਰਿਹਾ? ਸੋਹਣਾ ਕਰ ਦੂੰਗੇ ਕੰਮ?
ਹੋਰ।
ਕੰਪਲੇਂਟ ਤਾਂ ਨਹੀਂ ਆਊ ਤੁਹਾਡੇ ਕੰਮ ਦੀ?
ਨਹੀਂ ਨਹੀਂ ਨਹੀਂ, ਕੋਈ ਪੱਕੀ ਗੱਲ ਹੈ।
ਪੱਕੀ ਗੱਲ ਆ? ਚਲੋ ਸਹੀ ਆ ਜੀ।
ਆਹੋ, ਫੇਰ ਦੇਖੀ ਨਹੀਂ ਕਹੇ
ਇਹ ਨਾ ਹਾਂਜੀ ਪੈ ਗਈ ਫਿਰ ਤੱਕ ਚੱਲ ਰਿਹਾ ਕੰਮ, ਜੋਰਾਂ ਸ਼ੋਰਾਂ ਦੇ ਕੰਮ ਪੈ ਰਿਹਾ ਜੀ ਕੰਕਰੀਟ ਦਾ।
ਪਾਈਂਦੀ ਆ ਫਿਰ ਧੱਕ ਚੈਂਪੀਅਨ।
ਇੱਥੇ ਮੈਂ ਇੱਕ ਹੋਰ ਚੀਜ਼ ਨਵੀਂ ਦੇਖੀ, ਆਹ ਦੇਖੋ, ਇਹ ਮੈਂ ਦਿਖਾਉਂਦਾ ਆ। ਆਹ ਹੁਣ ਬਾਈ ਇੱਥੋਂ ਆਪਰੇਟ, ਉਹ ਟਰੱਕ ਕਿੱਥੇ ਖੜਾ ਆ, ਇਹ ਇੱਥੋਂ ਚਲਾ ਰਿਹਾ। ਆਹ ਦੇਖੋ, ਇੱਥੋਂ ਆਪਰੇਟ ਕਰ ਰਿਹਾ, ਇੱਥੋਂ ਉਹ ਟਰੱਕ ਦੀ ਸਪੀਡ ਨੂੰ ਵਧਾਈ ਘਟਾਈ ਜਾਂਦਾ। ਇੱਥੋਂ ਇਹਨੇ ਦੇਖਣਾ ਕਿੰਨੀ ਭਰ ਗਈ ਆ, ਕਿੱਦਾਂ ਰੋਕਣੀ ਆ, ਇੱਥੋਂ ਹੀ ਰੋਕ ਦੇਣੀ ਆ। ਤੇ ਸਾਰਾ ਕੁਝ ਉੱਥੋਂ ਰਿਮੋਟ ਤੋਂ ਕਰ ਰਿਹਾ ਆਪਰੇਟ। ਕਿੱਥੇ ਪਈ ਆ ਮਸ਼ੀਨ ਤੇ ਕਿੱਥੇ ਕੰਮ ਹੋ ਰਿਹਾ, ਉਹ ਉੱਥੋਂ ਚੱਕੀ ਜਾਂਦਾ ਕੰਮ ਸਾਰਾ। ਇਹ ਵੀ ਦੇਖੋ ਟੈਕਨੋਲੋਜੀ ਆ ਜੀ, ਸਾਡੇ ਉੱਧਰ ਇਹ ਸਿਸਟਮ ਹੈ ਨਹੀਂ ਹਜੇ ਫਿਲਹਾਲ ਜੀ, ਸਾਡੇ ਤਾਂ ਆਵਾਜ਼ਾਂ ਮਾਰਨੀਆਂ ਪੈਂਦੀਆਂ ਮੇਰੇ ਹਿਸਾਬ ਨਾਲ। ਲਓ ਜੀ, ਬੰਦੇ ਨੇ ਇੱਕ ਕਰਤੀ ਆ ਕੰਪਲੀਟ, ਇੱਕ ਪਾ ਕੇ ਤਾਂ ਅਗਲਾ ਲੈ ਗਿਆ ਆਪਣਾ ਸਾਈਨ ਸੂਨ ਜੇ ਕਰਾ ਕੇ, ਕਹਿੰਦਾ ਲਓ ਜੀ ਹੁਣ ਪੇਮੈਂਟ ਆਪੇ ਆਫਿਸ ਪਹੁੰਚਾ ਪਹੁੰਚਾ ਦਿਓ, ਤੇ ਸਾਡਾ ਕੰਮ ਗਿਆ ਨਿਬੜ। ਆਹ ਦੇਖੋ ਜੀ ਕਿੰਨੀ ਸੋਹਣੀ ਫਿਨਿਸ਼ਿੰਗ ਦੇਤੀ ਆ। ਇਹ ਜੀ ਮੈਂ ਮੈਂ ਦੱਸਦਾ ਜੀ, ਇਹ ਹੈਗਾ ਜੀ ਰਾਏ ਬ੍ਰਦਰਸ ਡਿੱਗਰ ਹਾਇਰ, ਤੇ ਇਹਨਾਂ ਨੇ ਜੀ ਸਾਰੀ ਡਿਗਿੰਗ ਵੀ ਕੀਤੀ ਆ ਤੇ ਕੰਕਰੀਟ ਵਰਕ ਵੀ ਇਹਨਾਂ ਨੇ ਕੀਤਾ ਆ।
ਕਮਾ ਲਿਆ।
ਤੇ ਮੈਂ ਉਮੀਦ ਕਰਦਾ ਕਿ ਵਿੱਚੋਂ ਇਹ ਮਿਡਲ ਵੀ ਸੈਕਸ਼ਨ ਵੀ ਕੱਢਣਗੇ ਹੁਣ, ਹਨਾ ਭਾਜੀ? ਕੱਢੋਗੇ?
ਜੇ ਲੋੜ ਪਈ ਤਾਂ ਆਹ ਠੀਕ ਲੱਗਦਾ, ਉਹ ਚੱਕਣਾ ਹਾਈ ਲੱਗਦਾ।
ਚਲੋ ਹਨਾ, ਜਿੱਦਾਂ ਵੀ ਹੋਊਗਾ ਇਹ ਦੇਖਿਆ ਜਾਊਗਾ ਹੁਣ। ਤੇ ਬੜੇ ਮਿਹਨਤੀ ਮੁੰਡੇ ਨੇ ਇਹ ਜੀ, ਗੁਰਾਇਆਂ ਤੋਂ ਨੇ। ਤੇ ਜੇ ਕਿਸੇ ਨੇ ਕੋਈ ਕੰਮ ਕਰ- ਕਰਾਉਣਾ ਹੋਵੇ ਇੱਥੇ ਲੰਡਨ ਦੇ ਵਿੱਚ ਤੇ ਕੰਟੈਕਟ ਕਰ ਸਕਦੇ ਨੇ ਭਾਜੀ ਨਾਲ। ਤੁਸੀਂ ਟਿਕਟੋਕ ਤੇ ਸਰਚ ਕਰੋ ਰਾਏ ਬ੍ਰਦਰ ਡਿੱਗਰ ਹਾਇਰ, ਤੁਸੀਂ ਇਹਨਾਂ ਦੀ ਵੈਬਸਾਈਟ ਵੀ ਚੈੱਕ ਕਰ ਸਕਦੇ ਹੋ, ਸਭ ਕੁਝ ਅਵੇਲੇਬਲ ਆ ਜੀ।
Oh, these people,
ਤੇ ਸਾਰਾ ਆਲਰਾਈਟ ਆ।
they they do, but I don't do.
ਲਓ ਜੀ, ਇਹ ਬਿਲਡਰ ਸਾਹਿਬ ਆ, ਇਹਨਾਂ ਦਾ ਕੰਮ ਆ, ਇਹ ਸਾਰਾ ਬਣਾ ਰਿਹਾ ਇਹ ਘਰ ਤੇ ਇਹਨਾਂ ਸਾਰਾ ਸੈਟਅਪ ਕਰਨਾ। ਤੇ ਹੁਣ ਉਹ ਸੈਕਸ਼ਨ ਹੋ ਗਿਆ ਜੀ ਰੈਡੀ, ਤੇ ਆਹ ਸੈਕਸ਼ਨ ਹੁਣ ਦੁਬਾਰਾ ਭਰਨੇ ਆ ਇਹਨਾਂ ਨੇ। ਹੁਣ ਇੱਕ ਜਿਹੜੀ ਟ- ਉਹ ਸੀਗਾ ਟਰੱਕ, ਉਹ ਹੋ ਗਿਆ ਖਾਲੀ, ਉਹ ਦੇਖੋ ਉਹ ਚਲਾ ਗਿਆ ਹੋਇਆ ਉੱਥੋਂ, ਮੂਵ ਹੋ ਗਿਆ। ਉਹ ਹੁਣ ਦੂਸਰਾ ਲੱਗਣ ਲੱਗਾ ਜੀ, ਉਹ ਦੇਖੋ ਇਹ ਹੁਣ ਇਹ ਲੱਗੂਗਾ ਤੇ ਇਹ ਹੁਣ ਕਰੂਗਾ ਸਾਰਾ ਮਾਹੌਲ। ਇਹ ਦੁਬਾਰਾ ਨਾਲ ਅਟੈਚ ਹੋ ਕੇ ਉਹ ਦੇਖੋ ਜਿੰਨਾ ਕੁ ਭਰ ਗਿਆ ਉਹਦੇ ਨਾਲ ਨਾਲ ਚੱਕੀ ਜਾਂਦਾ। ਦੇਖੋ ਜੀ, ਇਕੱਲਾ ਹੀ ਚੱਕ ਰਿਹਾ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਬੰਦਾ ਇਕੱਲਾ ਹੀ ਕਰਕੇ ਗਿਆ ਸਾਰਾ ਕੁਝ। ਆਹ ਚੈੱਕ ਕਰੋ, ਇਹ ਨਾਲ ਕੋਈ ਨਹੀਂ ਹੈਗਾ ਜੀ। ਆਹ ਜਿਹੜੇ ਬੰਦੇ ਲੱਗੇ ਹੋਏ ਆ ਇਹ ਅਲੱਗ ਡਿਪਾਰਟਮੈਂਟ ਆ, ਇਹਨਾਂ ਦਾ ਕੰਮ ਆ, ਇਹ ਆਪ ਲੱਗੇ ਹੋਏ ਆ ਆਪਣਾ ਕੰਮ, ਉਹ ਉਹਦਾ ਹੀ ਕੰਮ ਆ ਸਿਰਫ। ਉਹ ਦੇਖੋ ਉਹਨੇ ਸਾਰਾ ਸਾਫ਼ ਸੁਫ ਕਰਕੇ ਧੋ ਧੂ ਕੇ ਜੀ ਸਾਰਾ ਕੁਝ ਰੱਖ ਦੇਣਾ ਆ। ਆਹ ਦੇਖੋ ਨਾਲ ਨਾਲ ਸਫਾਈ, ਇਹ ਨਹੀਂ ਵੀ ਸ਼ਾਮ ਨੂੰ ਖਲਾਰਾ ਪਾਉਣਾ। ਉਹ ਥੱਲੇ ਦੇਖੋ ਨਾਲ ਕਿੰਨੀ ਸਫਾਈ ਨਾਲ ਕਰ ਰਿਹਾ ਵੀ ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਗੰਦ ਮੰਦ ਇੱਧਰ ਨਾ ਪੈ ਜਾਏ, ਕੱਲ੍ਹ ਨੂੰ ਹੋਰ ਕੌਂਸਲ ਵਾਲੇ ਇਹਨੂੰ ਜੁਰਮਾਨਾ ਪਾ ਦੇਣ। ਸਾਰੀ ਸਾਫ਼ ਸਫਾਈ ਨਾਲ ਦੇ ਨਾਲ ਹੋ ਰਹੀ ਆ ਜੀ। ਤੇ ਆਹ ਹੁਣ ਇਹ ਵੀ ਫਿਲ ਹੋਊਗਾ ਜੀ ਸਾਰਾ ਕੁਛ ਤੇ ਫਿਰ ਬਣੂਗਾ ਜੀ ਗੱਲਬਾਤ। ਵਧੀਆ ਕੰਮ ਸੋਹਣਾ ਹੈ ਜੀ, ਪਰ ਹਾਂ ਹਾਰਡ ਵਰਕ ਬਹੁਤ ਆ, ਮਿਹਨਤ ਬਹੁਤ ਕਰਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਪੰਜਾਬੀ ਤਾਂ ਹੀ ਜੀ ਕਾਮਯਾਬ ਆ ਕਿਉਂਕਿ ਮਿਹਨਤ ਦੇ ਸਿਰ 'ਤੇ ਹੈ ਨਾ। ਤੇ ਕੰਮ ਹਾਰਡ ਵਰਕ ਆ ਜੀ, ਬਹੁਤ ਹਾਰਡ ਵਰਕ ਆ ਇਹ ਆਮ ਉੱਦਾਂ ਦਾ। ਆਹ ਦੇਖੋ ਜੀ, ਨਾਲੇ ਇੱਕ ਹੋਰ ਚੀਜ਼, ਇਹਨਾਂ ਨੇ ਆਪਣਾ ਬਾਥਰੂਮ ਲਿਆ ਕੇ ਰੱਖਿਆ ਹੋਇਆ। ਇੱਥੇ ਕੋਈ ਵੀ ਇੰਗਲੈਂਡ ਦੇ ਵਿੱਚ ਕੋਈ ਕੰਮ ਕਰਦੇ ਹਾਂ ਅਸੀਂ ਕਿਸੇ ਵੀ ਤਰ੍ਹਾਂ ਦਾ, ਤੇ ਉਹ ਬਾਥਰੂਮ ਟੋਇਲਟ ਦਾ ਵਿਵਸਥਾ ਆਪਣੀ ਆਪ ਕਰਨੀ ਪੈਂਦੀ ਆ, ਕਿਉਂਕਿ ਇਹ ਕੀ ਆ ਵੀ ਇਹ ਘਰ ਦੇ ਅੰਦਰ ਜਾ ਕੇ ਉਹਨਾਂ ਨੂੰ ਡਿਸਟਰਬ ਨਹੀਂ ਕਰ ਸਕਦੀ, ਨਾਲੇ ਘਰਦਿਆਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ। ਇਹ ਇਹਨਾਂ ਨੇ ਕੀ ਕਰਨਾ, ਕਿੱਥੇ ਜਾਣਾ, ਕਿੱਥੇ ਨਹੀਂ। ਹੁਣ ਬਾਹਰ ਆਇਆ ਤਾਂ ਹੈ ਨਹੀਂ ਵੀ ਖੇਤਾਂ ਵੱਲ ਨੂੰ ਗਏ ਤਾਂ ਕਰਕੇ ਆ ਗਏ, ਹੈ ਨਾ। ਤੇ ਇੱਥੇ ਦੀ ਆਪ ਵਿਵਸਥਾ ਆਪ ਕਰਨੀ ਪੈਂਦੀ ਆ। ਹੁਣ ਇਹਨਾਂ ਨੇ ਕੀ ਕੀਤਾ, ਗੈਪ ਕੰਪਨੀ ਆ, ਇਹਨਾਂ ਕੋਲੋਂ ਆਹ ਟੋਇਲਟ ਹਾਇਰ 'ਤੇ ਲੈ ਲਈ ਆ। ਇਹ ਦੇ ਜਾਂਦੇ ਹਫ਼ਤੇ ਵਾਸਤੇ, ਹਫ਼ਤੇ ਦੇ ਪੈਸੇ ਪੈਣੇ ਆ ਜਿੰਨੇ ਵੀ ਹੋਣਗੇ ਇਹਦੇ, ਮੇਰੇ ਹਿਸਾਬ ਨਾਲ ਸੱਠ ਸੱਤਰ ਪਾਉਂਡ ਹੋਣੇ ਆ ਜਾਂ ਕਿ ਛੇ ਸੱਤ ਹਜ਼ਾਰ ਇੰਡੀਆ ਦੇ ਹਿਸਾਬ ਨਾਲ, ਤੇ ਉਹ ਹਫ਼ਤੇ ਬਾਅਦ ਆ ਕੇ ਚੱਕ ਕੇ ਲੈ ਜਾਣਗੇ ਆਪ ਹੀ, ਹੈ ਨਾ। ਤੇ ਆਹ ਸਾਰਾ ਕੰਮ ਆ ਜੀ। ਲਓ ਵੀ ਦੋਸਤੋ, ਪੂਰੀ ਫਿਨਿਸ਼ਿੰਗ ਦੇ ਕੇ ਇਹਨਾਂ ਨੇ ਨੀਆਂ ਦਿੱਤੀਆਂ ਭਰ, ਜਿਹਨੂੰ ਅਸੀਂ ਕਹਿੰਦੇ ਆ ਨੀਆਂ। ਤੇ ਆਹ ਦੇਖੋ ਸਾਰਾ ਕੰਮ ਇਹਨਾਂ ਦਿੱਤਾ ਕੰਪਲੀਟ ਕਰ। ਹੁਣ ਹਲਕਾ ਹਲਕਾ ਪਾਣੀ ਉੱਪਰ ਆ ਗਿਆ, ਰਾਤੋਂ ਰਾਤ ਕਹਿੰਦੇ ਸੁੱਕ ਜਾਊਗਾ ਆਪਣੇ ਆਪ ਹੀ। ਤੇ ਆਹ ਦੇਖੋ ਇਹਨਾਂ ਦਾ ਕੰਮ ਹੋ ਗਿਆ ਕੰਪਲੀਟ। ਤੇ ਉਹ ਦੇਖੋ ਲੋਰੀ ਆ ਗਈ ਇੱਕ ਹੋਰ ਰੈਡੀ ਟੂ ਮਿਕਸ, ਕਿਉਂਕਿ ਇਹਨਾਂ ਦਾ ਥੋੜ੍ਹਾ ਜਿਹਾ ਕੰਮ ਇੱਥੇ ਘੱਟ ਗਿਆ ਸੀ। ਆਹ ਦੇਖੋ, ਇਹਨਾਂ ਨੇ ਆਹ ਸਾਰਾ ਮੁਕਾਤਾ ਆ, ਉਹ ਰਹਿ ਗਿਆ ਮਾੜਾ ਜਿਹਾ। ਨਾਲ ਦੇ ਨਾਲ ਇਹਨਾਂ ਨੇ ਆਰਡਰ ਕੀਤੀ ਆ, ਉਹ ਹੋਰ ਆ ਗਈ ਆ। ਆਹ ਦੇਖੋ, ਇੰਨਾ ਕੁ ਰਹਿ ਗਿਆ। ਹੁਣ ਇਹ ਵੀ ਇਹ ਲੱਗਿਆ ਕੰਪਲੀਟ ਕਰਨ। ਤਾਂ ਆਹ ਆ ਜੀ ਕੰਮ, ਇਸ ਤਰੀਕੇ ਨਾਲ ਕੰਮ ਹੁੰਦੇ ਆ ਜੀ। ਤੇ ਉਮੀਦ ਕਰਦਾ ਜੀ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਅਗਰ ਵੀਡੀਓ ਪਸੰਦ ਆਈ ਆ ਔਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇਤੀ ਨੰਬਰ ਪਾਸ ਵਾਲੇ, ਤਾਂ ਕਿ ਇੱਦਾਂ ਦੀਆਂ ਇਨਫੋਰਮੇਸ਼ਨਲ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਤੇ ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨਾਲ। ਜਿਹੜੇ ਕਹਿੰਦੇ ਨਾ ਵੀ ਯੂਕੇ 'ਚ ਮੁੰਡਾ ਬੈਠਾ, ਫੋਨ ਮੰਗਾ ਲਓ, ਆਈਫੋਨ ਮੰਗਾ ਲਓ, ਉਹ ਉਹਨਾਂ ਨੂੰ ਦੱਸ ਦਿਓ ਵੀ ਪੈਸੇ ਇੱਦਾਂ ਹੀ ਨਹੀਂ ਬਣਦੇ। ਆ ਦੇਖੋ ਕਿੰਨੇ ਹਾਰਡ ਵਰਕ ਆ, ਬਹੁਤ ਔਖਾ ਆ। ਦੇਖੋ ਬੰਦਾ ਸਾਡਾ ਥੱਕ ਹਾਰ ਕੇ ਟੁੱਟ ਕੇ ਫੋਨ ਤੇ ਲੱਗਾ ਪਿਆ। ਤੇ ਕੰਮ ਔਖੇ ਆ ਬਾਬਾ ਜੀ, ਇਹ 'ਚ ਕੋਈ ਸ਼ੱਕ ਨਹੀਂ। ਇੱਦਾਂ ਹੀ ਨਾ ਮੰਗਾ ਲਿਆ ਕਰੋ ਬਾਹਰੋਂ ਯਾਰ, ਵੀ ਕਿਸੇ ਨੂੰ ਕਹਿ ਦਿਓ ਮੈਨੂੰ ਫੋਨ ਭੇਜ ਦੇ, ਮੈਨੂੰ ਫਲਾਨਾ ਭੇਜ ਦੇ ਆ। ਇੱਥੇ ਪੈਸੇ ਜੋੜਨੇ ਬਹੁਤ ਔਖੇ ਆ। ਅਗਲੀ ਵੀਡੀਓ ਵਿੱਚ ਨਵਾਂ ਕੁਛ ਕੁਛ ਵਧੀਆ ਲੈ ਕੇ ਆਵਾਂਗੇ। ਤਦ ਤੱਕ ਲਈ ਬਾਏ ਬਾਏ।